ਹਾਂਜੀ, ਸਤਿ ਸ਼੍ਰੀ ਅਕਾਲ ਜੀ। ਤੇ ਅੱਜ ਬਣਾਵਾਂਗੇ ਆਪਾਂ ਬੱਚਿਆਂ ਲਈ ਫਰੂਟ ਚਾਟ। ਤੇ ਗੂੰਦ ਕਤੀਰਾ ਭਿਓਇਆ ਸੀਗਾ ਮੈਂ ਸਵੇਰੋਂ, ਆ ਪਪੀਤਾ ਲੈ ਲਿਆ, ਆ ਤਰਬੂਜ ਆ ਤੇ ਰੂਹ ਅਫਜ਼ਾ ਏ, ਨਿੰਬੂ ਆ, ਅੰਬੀ ਆ, ਅਦਰਕ ਤੇ ਪੁਦੀਨਾ ਹੈ। ਬਾਕੀ ਤੁਹਾਨੂੰ ਬਣਾ ਕੇ ਦੱਸਦੇ ਹਾਂ ਅਸੀਂ, ਕਿਉਂਕਿ ਗਰਮੀ ਬਹੁਤ ਹੈ ਬਾਹਰ, ਬੱਚੇ ਸਕੂਲ ਵਿੱਚ ਗਰਮੀ ਮੰਨਦੇ ਆ ਜ਼ਿਆਦਾ, ਘਰ ਤਾਂ ਆ ਕੇ ਬੈਠ ਜਾਂਦੇ ਆ ਏਸੀ ਵਿੱਚ ਘੰਟਾ ਘੜੀ ਅਤੇ ਉਹ ਤੋਂ ਬਾਅਦ ਟਿਊਸ਼ਨ ਚਲੇ ਜਾਂਦੇ ਆ। ਬੱਚੇ ਸਾਰਾ ਦਿਨ ਬਿਜੀ ਰਹਿੰਦੇ ਆ, ਥਕਾਵਟ ਮੰਨਦੇ ਆ ਸਰੀਰ ਨੂੰ, ਅਤੇ ਆਪਾਂ ਉਹਨਾਂ ਲਈ ਇੱਕ ਵਧੀਆ ਸਕੰਜਵੀ ਅਤੇ ਇੱਕ ਫਰੂਟ ਚਾਟ ਤਿਆਰ ਕਰਕੇ ਰੱਖਾਂਗੇ। ਅਤੇ ਬੱਚੇ ਹੁਣ ਆਉਣ ਵਾਲੇ ਆ, 2 ਵੱਜ ਚੁੱਕੇ ਆ, 2:30 ਵਜੇ ਆ ਜਾਣਾ। ਅਤੇ ਬੱਚਿਆਂ ਲਈ ਆਪਾਂ ਸਕੰਜਵੀ ਅਤੇ ਫਰੂਟ ਚਾਟ ਤਿਆਰ ਕਰਕੇ ਰੱਖਦੇ ਹਾਂ। ਹਾਂਜੀ, ਆਪਾਂ ਨੇ ਫਰੂਟ ਦਾ ਬਣਾ ਲਿਆ ਕੱਟ। ਹਾਂਜੀ, ਆਪਾਂ ਨੇ ਦੋਨੋਂ ਫਰੂਟ ਕੱਟ ਲਏ ਤੇ ਆਹ ਦੇਖ ਲਓ ਜੀ, ਤਰਬੂਜ, ਪਪੀਤਾ, ਗੂੰਦ ਕਤੀਰਾ ਤੇ ਨਿੰਬੂ। ਇਹ ਹੈਗਾ ਰੂਹ ਅਫਜ਼ਾ। ਬੱਚੇ ਆ ਕੇ ਦੁਪਹਿਰੇ ਨੂੰ ਰੋਟੀ ਨਹੀਂ ਖਾਂਦੇ ਹੈਗੇ, ਤਾਂ ਅਸੀਂ ਉਹਨਾਂ ਨੂੰ ਫਰੂਟ ਬਣਾ ਕੇ ਦੇ ਦਿੰਦੇ ਇੱਦਾਂ, ਅਤੇ ਬਹੁਤ ਵਧੀਆ ਖਾਂਦੇ ਆ। ਪਰ ਡੇਲੀ ਨਹੀਂ ਦਿੰਦੇ ਇੱਦਾਂ, ਰੂਟੀਨ ਡੇਲੀ ਦੀ ਵੀ ਨਹੀਂ ਹੈਗੀ। ਕਦੇ ਇਹਦਾ ਪਪੀਤੇ ਦਾ ਬਣਾ ਦਿੰਦੇ ਆ, ਤਰਬੂਜ ਦਾ ਬਣਾ ਦਿੰਦੇ ਆ, ਜਾਂ ਫਿਰ ਕੋਈ ਹੋਰ ਫਰੂਟ ਲੈ ਲਿਆ, ਜਿਸ ਤਰ੍ਹਾਂ ਅੰਬ ਹੋ ਗਏ, ਚੀਕੂ ਹੋ ਗਿਆ, ਕੇਲੇ ਹੋ ਗਏ, ਵੀ ਇੱਦਾਂ ਬਦਲ ਬਦਲ ਕੇ ਬਣਾ ਦਈਦਾ। ਬੱਚੇ ਵੀ ਖਾ ਕੇ ਬੋਰ ਹੋ ਜਾਂਦੇ ਇੱਕ ਚੀਜ਼ ਨੂੰ ਰੋਜ਼ ਰੋਜ਼। ਹੁਣ ਛੋਟੇ ਹੈਗੇ ਆ, ਉਹਨਾਂ ਨੂੰ ਪਤਾ ਵੀ ਨਹੀਂ ਹੈਗਾ ਵੀ ਇਹ ਕਾਹਦੇ ਵਾਸਤੇ ਦੇ ਦਿੰਦੇ ਸਾਨੂੰ ਮੰਮੀ ਖਾਣ ਨੂੰ। ਤਾਂ ਕਈ ਵਾਰ ਜ਼ਬਰਦਸਤੀ ਵੀ ਖਿਲਾਉਣਾ ਪੈਂਦਾ ਅਤੇ ਤਾਕਤ ਵੀ ਹੈਗੀ ਇਹਦੇ ਵਿੱਚ, ਕਿਉਂਕਿ ਹੁਣ ਬੱਚੇ ਗਰਮੀ ਵਿੱਚ ਸਕੂਲ ਜਾਂਦੇ ਆ ਤਾਂ ਦੂਜੀ ਤੀਜੀ ਮੰਜ਼ਲਾਂ 'ਤੇ ਕਲਾਸਾਂ ਲੱਗੀਆਂ ਹੋਈਆਂ। ਵੈਸੇ ਸਕੂਲ ਵਿੱਚ ਪੱਖੇ ਤਾਂ ਬਹੁਤ ਆ, ਪਰ ਫਿਰ ਜੋ ਮਾਂ ਬਾਪ ਦੀ ਜ਼ਿੰਮੇਵਾਰੀ ਹੁੰਦੀ ਆ ਬੱਚੇ ਨੂੰ ਤੰਦਰੁਸਤ ਰੱਖਣ ਵਾਸਤੇ, ਉਹ ਵੀ ਆਪਾਂ ਨੂੰ ਕਰਨਾ ਪੈਂਦਾ। ਇਹ ਪਪੀਤਾ ਪਾ ਲਿਆ ਜੀ ਕੱਟਿਆ ਹੋਇਆ, ਤਰਬੂਜ ਪਾ ਲਿਆ। ਇਹ ਆਪਾਂ ਨੇ ਗੂੰਦ ਕਤੀਰਾ ਭਿਓਇਆ ਹੋਇਆ ਸੀਗਾ।
ਰੂਹ ਅਫਜ਼ਾ ਪਾਤਾ। ਇਹ ਲੈ ਲਿਆ ਅੱਧਾ ਆਪਾਂ ਨੇ ਨਿੰਬੂ। ਜ਼ਿਆਦਾ ਨਹੀਂ ਪਾਇਆ ਕਿਉਂਕਿ ਜ਼ਿਆਦਾ ਖੱਟਾ ਹੋ ਜਾਊਗਾ। ਥੋੜ੍ਹਾ ਜਿਹਾ ਆਪਾਂ ਇਹਨੂੰ ਇੱਦਾਂ ਮਿਕਸ ਕਰ ਦੇਣਾ। ਗਰਮੀ ਵਾਸਤੇ ਠੀਕ ਹੈ, ਇਹ ਠੰਡਾ ਹੁੰਦਾ। ਇਹਦੀ ਤਸੀਰ ਠੰਡੀ ਹੁੰਦੀ ਆ। ਅਸੀਂ ਬਦਲ ਬਦਲ ਕੇ ਬਣਾ ਕੇ ਦੇ ਦਿੰਦੇ ਆ ਬੱਚਿਆਂ ਨੂੰ। ਨਹੀਂ ਤਾਂ ਅੱਜ ਕੱਲ੍ਹ ਬੱਚੇ ਮੈਗੀ ਕਦੇ ਪਾਸਤਾ ਇੱਦਾਂ ਦੀਆਂ ਚੀਜ਼ਾਂ ਮੰਗਦੇ ਆ, ਉਹ ਵੀ ਅਸੀਂ ਮਹੀਨੇ 'ਚ ਇੱਕ ਵਾਰ ਬਣਾ ਕੇ ਜ਼ਰੂਰ ਦੇ ਦਿੰਦੇ ਹਾਂ। ਦੇਖ ਲਓ ਜੀ, ਇਹ ਆਪਣਾ ਹੋ ਗਿਆ ਤਿਆਰ ਫਰੂਟ। ਲਓ ਜੀ, ਖਾਣ ਨੂੰ ਵੀ ਵਧੀਆ ਟੇਸਟ ਲੱਗਦਾ। ਬੱਚੇ ਆਉਣ ਵਾਲੇ ਆ ਸਾਡੇ ਸਕੂਲ ਤੋਂ ਅਤੇ ਆਪਾਂ ਉਹਨਾਂ ਵਾਸਤੇ ਸਕੰਜਵੀ ਤਿਆਰ ਕਰਦੇ ਹਾਂ। ਇਹ ਪੁਦੀਨਾ ਪਾ ਦਿੱਤਾ ਆਪਾਂ ਨੇ, ਕੱਚੀ ਅੰਬੀ, ਅਦਰਕ, ਨਮਕ, ਇੱਕ ਚਮਚ ਆਪਾਂ ਨੇ ਨਮਕ ਦਾ ਪਾ ਦਿੱਤਾ ਅਤੇ ਗੂੰਦ ਕਤੀਰਾ ਤੁਹਾਨੂੰ ਦੱਸਿਆ ਸੀਗਾ ਪਹਿਲਾਂ ਆਪਾਂ ਨੇ ਫਰੂਟ 'ਚ ਵੀ ਪਾਇਆ ਅਤੇ ਹੁਣ ਆਪਾਂ ਸਕੰਜਵੀ 'ਚ ਪਾਵਾਂਗੇ। ਇੱਕੋ ਜਣਾ ਪਸੰਦ ਕਰਦਾ ਸਿੰਪਲ ਸਕੰਜਵੀ, ਛੋਟਾ ਜਿਹਾ ਬੱਚਾ ਉਹ, ਅਤੇ ਬਾਕੀ ਸਾਰੇ ਗੂੰਦ ਕਤੀਰਾ ਪਾ ਕੇ ਪੀਂਦੇ ਆ ਸਕੰਜਵੀ। ਸਕੰਜਵੀ ਬਣਦੀ ਬਹੁਤ ਟੇਸਟ। ਕੱਚੀ ਅੰਬੀ ਪਾ ਲਿਓ ਅਤੇ ਪੁਦੀਨਾ, ਅਦਰਕ ਥੋੜ੍ਹਾ ਜਿਹਾ। ਬਾਕੀ ਆਪਾਂ ਨੇ ਇਹਦਾ ਕੁੱਟ ਕੇ ਇੱਕ ਪੇਸਟ ਬਣਾ ਲਾਂਗੇ। ਇਹਦਾ ਪੇਸਟ ਤਿਆਰ ਹੋ ਗਿਆ ਜੀ, ਦੇਖ ਲਓ।
ਇਹਦੇ ਵਿੱਚ ਪਾਣੀ ਪਾ ਕੇ ਛੱਡ ਦਾਂਗੇ। ਜੋ ਆਪਾਂ ਨੇ ਸਕੰਜਵੀ ਵਾਸਤੇ ਲੈਣਾ ਪਾਣੀ, ਇਹੀ ਆਪਾਂ ਪੁਣ ਕੇ ਉਹਦੇ ਵਿੱਚ ਪਾਣੀ ਪਾ ਦਾਂਗੇ। ਹਾਂਜੀ, ਆਪਾਂ ਚੀਨੀ ਲੈ ਲਾਂਗੇ। ਤੇ ਇਹਦੇ ਵਿੱਚ ਆਪਾਂ ਥੋੜ੍ਹਾ ਜਿਹਾ ਪਾਣੀ ਪਾ ਕੇ ਚੀਨੀ ਨੂੰ ਘੋਲਾਂਗੇ। ਚੀਨੀ ਨੂੰ ਘੋਲ ਕੇ ਨਿੰਬੂ ਪਾਵਾਂਗੇ ਵਿੱਚ ਆਪਾਂ। ਚੀਨੀ ਘੋਲ ਦਿੱਤੀ ਆਪਾਂ ਨੇ। ਠੰਡੇ ਪਾਣੀ 'ਚ ਚੀਨੀ ਥੋੜ੍ਹੀ ਜਿਹੀ ਔਖੀ ਘੁਲਦੀ ਆ। ਤੇ ਆਪਾਂ ਹੁਣ ਨਿੰਬੂ ਨਿਚੋੜ ਤੇ। ਬੱਚਿਆਂ ਦੇ ਸਕੂਲ ਤੋਂ ਆਉਂਦਿਆਂ ਦੇ ਚਿਹਰੇ ਵੀ ਲਾਲ ਹੋਏ ਪਏ ਹੁੰਦੇ ਆ। ਸੁਬਾਹ ਪਾਠ ਪੂਜਾ ਕਰਕੇ ਜਾਂਦੇ ਆ, ਨਹਾ ਕੇ ਜਾਂਦੇ ਆ, ਤਾਂ ਜਦੋਂ ਸਕੂਲ ਤੋਂ ਆਉਂਦੇ ਆ ਹਾਲਤ ਖਰਾਬ ਹੁੰਦੀ ਆ। ਚਲੋ ਕੋਈ ਗੱਲ ਨਹੀਂ, ਸਾਰੀ ਜ਼ਿੰਦਗੀ ਦਾ ਗਹਿਣਾ ਮੰਨ ਲਓ ਜਾਂ ਫਿਰ ਸਾਰੀ ਜ਼ਿੰਦਗੀ ਦਾ ਹੁਨਰ, ਹੁਨਰ ਹੁੰਦਾ ਬੱਚੇ ਕੋਲ। ਪੜ੍ਹਾਈ ਤੋਂ ਬਿਨਾਂ ਵੈਸੇ ਕੁਛ ਹੈ ਵੀ ਨਹੀਂ। ਸਾਡੇ ਵਰਗੇ 10 ਪੜ੍ਹੇ ਆ, ਫਿਰ ਵੀ ਬਹੁਤ ਘੱਟ ਲੱਗਦੇ ਆ, ਕਿਉਂਕਿ ਅੱਜ ਕੱਲ੍ਹ ਬੱਚੇ ਬਹੁਤ ਤੇਜ਼ ਆ, ਨੈੱਟ ਨਾਲੋਂ ਫਾਸਟ ਬੱਚੇ ਚੱਲਦੇ ਆ। ਆਹ ਦੇਖ ਲਓ ਜੀ, ਆਪਾਂ ਕਰਿਆ ਤਾਂ ਜਿਹੜਾ ਤਿਆਰ ਮਸਾਲਾ ਆਪਣਾ ਸਕੰਜਵੇਂ ਵਾਲਾ। ਇਹ ਠੰਡਾ ਹੁੰਦਾ ਹੈ, ਕੱਚੀ ਅੰਬੀ ਵੀ ਠੰਡੀ ਹੁੰਦੀ ਆ, ਪੁਦੀਨਾ ਵੀ ਠੰਡਾ ਹੁੰਦਾ।
ਬਾਕੀ ਆਪਾਂ ਇਹ 'ਚ ਹੋਰ ਪਾਣੀ ਪਾ ਲਾਂਗੇ। ਆਹ ਹੈਗਾ ਜੀ ਗੂੰਦ ਕਤੀਰਾ, ਤੇ ਜਿਹਨੇ ਸਿੰਪਲ ਪੀਣਾ ਸਿੰਪਲ ਪੀ ਸਕਦਾ, ਤੇ ਬਾਕੀ ਜਿਹਨੇ ਗੂੰਦ ਕਤੀਰਾ ਪਾਉਣਾ ਤਾਂ ਉਹ ਵੀ ਪਾ ਕੇ ਪੀ ਸਕਦਾ। ਠੰਡੀ ਸਕੰਜਵੀ ਹੋ ਗਈ ਆਪਣੀ ਜੀ ਤਿਆਰ। ਬੱਚੇ ਵੀ ਵਾਪਸ ਆਉਣ ਵਾਲੇ ਆ ਸਕੂਲ ਤੋਂ। ਬਾਕੀ ਇੱਕ ਵਾਰ ਇਹਨੂੰ ਫਿਰ ਪੁਣਾਂਗੇ ਆਪਾਂ। ਆਹ ਹਾਲਤ ਦੇਖ ਲਓ ਜੀ ਬੱਚਿਆਂ ਦੀ ਬੈਗਾਂ ਨਾਲ। ਆਪਾਂ ਨੇ ਇਹ ਵੀ ਨਹੀਂ ਵੇਸਟ ਹੋਣ ਦੇਣਾ। ਆਹ ਦੇਖ ਲਓ ਜੀ, ਸਾਰਾ ਦਿਨ ਮੈਂ ਕੋਸਾ ਪਾਣੀ ਪੀਂਦੀ ਹਾਂ, ਤੇ ਆਪਾਂ ਅੱਧਾ ਪਾਣੀ ਸਿੰਪਲ ਲੈ ਸਕਦੇ ਹਾਂ, ਅੱਧਾ ਪਾਣੀ ਇਹ ਪਾ ਕੇ ਪੀ ਸਕਦੇ ਹਾਂ। ਦਿਨ ਵਿੱਚ ਕਈ ਗਲਾਸ ਪੀ ਲਓ ਤੇ ਸਰੀਰ ਲਈ ਵਧੀਆ ਰਹੂਗਾ ਤੇ ਤੰਦਰੁਸਤ ਰਹੂਗਾ ਔਰ ਸਰੀਰ ਸਾਫ ਸੁਥਰਾ ਰਹੂਗਾ ਤੇ ਚਿਹਰੇ ਤੇ ਰੌਣਕ ਰਹੂਗੀ। ਲਓ ਜੀ, ਸਾਰਾ ਦਿਨ ਆਹ ਪਾਣੀ ਪੀ ਸਕਦੇ ਹਾਂ ਆਪਾਂ। ਆਹ ਪਾ ਦਿੱਤਾ ਆਪਾਂ ਨੇ ਗੂੰਦ ਕਤੀਰਾ ਤੇ ਇੱਕ ਗਲਾਸ ਆਪਾਂ ਸਿੰਪਲ ਰੱਖਾਂਗੇ। ਲੋ ਜੀ, ਆਪਣੀ ਸਕੰਜਵੀ ਹੋ ਗਈ ਤਿਆਰ। ਮੇਰੀ ਨਾਲ ਨਹੀਂ।